ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਰਾਮ ਰਾਮ ਭਾਈ ਜੀ ਸਾਰਿਆਂ ਨੂੰ ਰਾਮ ਰਾਮ ਜੀ ਸਤਿ ਸ਼੍ਰੀ ਅਕਾਲ ਕਿਵੇਂ ਹੋ ਕਿਵੇਂ ਹੋ ਸਾਰੇ ਆਣੇ ਸਾਰੇ ਆਣੇ ਗੁੱਡ ਹੈ ਚੜ੍ਹਦੀ ਕਲਾ ਜੀ ਚੜ੍ਹਦੀ ਕਲਾ ਜੀ ਕਿੰਦਾ ਹਸਤਾਜ ਵਧੀਆ ਵਧੀਆ ਠੀਕ ਆ ਵੀਰੇ ਘੈਂਟ ਆ ਕੰਮ ਕੀ ਬਾਤ ਹੈ ਜੀ ਉਹ ਮੈਲਾਯੂ ਹੋਇਆ ਜੀ ਆਪਣੀ EP ਆ ਗਈ ਹੈ ਔਰ ਕੰਡਸਟਰੀ ਸੋ ਸਾਰੇ ਜਾਨੇ ਜਾ ਕੇ ਦੇਖੋ Spotify ਤੇ ਚਾਰ ਗਾਣੇ ਨੇ ਤੇ ਪਿਆਰ ਦੋ ਸ਼ੇਅਰ ਕਰੋ ਸਿੰਗਾਪੂਰ ਦਾ ਬ੍ਰੂ ਥੈਂਕ ਯੂ ਵੀਰੇ ਥੈਂਕ ਯੂ ਜੀ ਥੈਂਕ ਯੂ ਲਵ ਯੂ ਲਵ ਯੂ ਡਾਰਲਿੰਗ ਰਕੇਸ਼ ਰਾਜਪੂਤ ਪਲੀਜ਼ ਚੱਕ ਲੋ ਕਿ ਇਹਨੂੰ ਚੱਕ ਲਵਾ ਭਰਾਵਾ ਉਹ ਮੈਂ ਕਿゼਨੂੰ ਚੱਕਣ ਨਹੀਂ ਆਇਆ ਵੀਰੇ ਮੈਂ ਤਾਂ ਆਪਣੀ ਪੀਆਰੇ ਦੱਸਣ ਆਇਆ ਇੱਥੇ ਸੋ ਚਾਰ ਗਾਣੇ ਆ ਉਹਦੇ ਵਿੱਚ ਸਪੋਟੀਫਾਈ ਤੇ ਆ ਗਈ ਆ ਸਾਰੇ ਜਣੇ ਦੇਖੋ ਜਾ ਕੇ ਫੋਕ ਇੰਡਸਟਰੀ ਬਾਕੀ ਚਾਰਾਂ ਦੀ ਵੀਡੀਓ ਕੀਤੀ ਆ ਚਾਰੀ ਵੀਡੀਓ ਨਾਲ ਆਪਾਂ ਛੱਡਾਂਗੇ ਇੱਕ ਦਿਨ ਚ ਸਾਰੇ ਜਾਨਿਆਂ ਨੇ ਪਿਆਰ ਦੇਣਾ ਜਿੱਦਾਂ ਪਹਿਲਾ ਗਾਣਿਆਂ ਨੂੰ ਦਿੱਤਾ ਹੁਣ ਵੀ ਉਹਦੇ ਨੂੰ ਦੇਣਾ। ਬਸ ਇੱਕ ਕੋਸ਼ਿਸ਼ ਕੀਤੀ ਆ ਮੈਂ ਉਹਦੇ ਵਿੱਚ ਅ ਇੰਡਸਟਰੀ ਦੇ ਸੱਚ ਦੱਸਣ ਦੇ ਬਾਰੇ। ਬਾਕੀ ਜਿਹੜੀਆਂ ਚੀਜ਼ਾਂ ਆਮ ਲੋਕਾਂ ਨੂੰ ਨਹੀਂ ਪਤਾ ਉਹਨਾਂ ਬਾਰੇ। ਤੋਂ ਮੈਂ ਚਾਹੁੰਦਾ ਸੀ ਇੰਡਸਟਰੀ 'ਚ ਕੋਈ ਤਾਂ ਬੰਦਾ ਹੋਵੇ ਜਿਹੜਾ ਬੋਲੇ ਸੋ। ਕਿਉਂਕਿ ਸਾਰੇ ਜਾਨੇ ਤਾਂ ਚੁੱਪੇ ਰਹਿੰਦੇ ਨੇ ਇਦਾਂ ਦੇ ਮੁੱਦਿਆਂ 'ਤੇ। ਨੰਗਾ ਭਾਈ ਕੋ ਰਾਮ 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 ਜੀ ਰਾਮ ਰਾਮ ਸੋ ਗੱਲ ਹੈ ਕਿ ਏਦਾਂ ਉਹਦੇ ਵਿੱਚ ਕੁਝ ਕਿ ਚੀਜ਼ਾਂ ਬਾਰੇ ਡਿਸਕਸ ਕੀਤਾ ਗਿਆ ਹੈ ਅੱਜ ਜਿਹਦੇ ਬਾਰੇ ਮੈਂ ਦੱਸਿਆ ਤੁਹਾਨੂੰ ਇੰਡਸਟਰੀ ਦੇ ਸੱਚ ਬਾਰੇ ਇੰਡਸਟਰੀ ਦਾ ਸੱਚ ਜਾਣੀ ਕਿ ਅ ਮਿਹਨਤ ਕਰਕੇ ਕੋਈ ਕਰਨਾ ਨਹੀਂ ਜਾਂਦਾ ਸ਼ਾਰਟਕਟ ਲੱਭਦੇ ਨੇ ਸਾਰੇ ਜਾਣੇ ਸ਼ਾਰਟਕਟ ਇਹਦਾ ਸੈਂਸ ਕਿ ਜਾਤ ਆਪਾਂ ਇੰਟਰਵਿਊ ਚ ਆ ਜਾਈਏ ਜੀ ਜਾਂ ਕਿਸੇ ਦਾ ਨਾਮ ਲੈ ਕੇ ਕਿਸੇ ਨੂੰ ਬਦਨਾਮ ਕਰਕੇ ਵੀਊ ਲੈ ਲਈਏ ਆ ਚੱਲਣ ਡਿਆ ਜੀ ਇੰਡਸਟਰੀ ਜੀ ਪੋਡਕਾਸਟਾਂ ਵਾਲੇ ਤੁਹਾਨੂੰ ਪਤਾ ਮੇਰੇ ਭਰਾ ਕਿੰਨੇ ਹੋ ਗਏ ਆ ਜੀ ਪੋਡਕਾਸਟਾਂ ਨੇ ਪਈਆ ਖਲਾਰੀ ਇੰਡਸਟਰੀ ਇੱਥੇ ਚੁੱਪਿਆਂ ਨੇ ਪਈਆ ਬਗੜੀ ਇੰਡਸਟਰੀ ਜਦੋਂ ਤੁਸੀਂ ਗਾਣੇ ਸੁਣੋਗੇ ਨਾ ਤੁਹਾਨੂੰ ਸਮਝ ਆ ਜੂਗੀ ਆਪਣੇ ਆਪ ਜੀ ਉਹਦੇ ਵਿੱਚ ਸੱਚ ਦੱਸਿਆ ਗਿਆ ਜਿਹੜੇ ਇਨਫਲੂਐਂਸਰ ਕੁੜੀਆਂ ਹੋ ਗਈਆਂ ਕਰੋ ਕੁਝ ਹੋਰ ਕਹਿ ਕੇ ਆਉਂਦੀਆਂ ਨੇ ਇੱਥੇ ਕੁਝ ਹੋਰ ਕਰਦੀਆਂ ਨੇ ਕਿੱਦਾਂ ਖਰਚੇ ਨਿਕਲਦੇ ਨੇ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਨਹੀਂ ਕਹਿ ਰਿਹਾ ਮੈਂ ਸਾਰੇ ਬੰਦੇ ਮਾੜੇ ਨਹੀਂ ਹੁੰਦੇ ਜੀ ਬਟ ਬਹੁਤੇ ਮਾੜੇ ਹੁੰਦੇ ਨੇ ਚੰਗੇ ਘੱਟ ਹੁੰਦੇ ਨੇ ਹਰੇਕ ਬੰਦੇ ਨੂੰ ਆ ਸਾਡੇ ਵੀਊ ਸਾਡੀ ਸ਼ੋਹਰਤ ਆਪਣੀਆਂ ਭੈਣਾਂ ਨੂੰ ਨੀ ਚਾ ਲੋ ਆਪਣੀਆਂ ਤੀਵੀਆਂ ਦਾ ਮਜ਼ਾਕ ਕਢਾ ਲੋ ਤੀਵੀਆਂ ਆਪਣੇ ਆਦਮੀਆਂ ਦਾ ਮਜ਼ਾਕ ਕਢਾਈ ਜਾਂਦੀਆਂ ਨੇ ਇਹ ਚੱਲਣ ਡਿਆ ਸਾਡੇ ਇੰਸਟਾਗ੍ਰਾਮ ਤੇ ਰੀਲਾਂ ਚ ਬੇਫਕੂ ਬਣਾਈ ਜਾਂਦੇ ਲੋਕਾਂ ਨੂੰ ਮੈਨੂੰ ਲੱਗਦਾ ਲੋਕਾਂ ਦੇ ਰੋਲ ਮਾਡਲ ਮਰ ਗਏ ਯਾਰ ਰੋਲ ਮਾਡਲ ਨਹੀਂ ਹੈਗੇ ਲੋਕਾਂ ਦੇ ਗੁੰਮਰਾਹ ਹੋ ਰਹੇ ਨੇ ਸਾਡੇ ਲੋਕ ਸੋਈ ਵੀ ਦੇ ਵਿੱਚ ਉਹ ਸੱਚ ਦੱਸਣ ਦੀ ਕੋਸ਼ਿਸ਼ ਕੀਤੀ ਗਈ ਆ ਜਿਨ੍ਹਾਂ ਨੂੰ ਇੰਡਸਟਰੀ ਬਾਰੇ ਕੱਖ ਪਤਾ ਨਹੀਂ ਉਹ ਪੌਡਕਾਸਟਾਂ 'ਚ ਬੋਲਦੇ ਆ ਜੀ ਇੰਡਸਟਰੀ ਆ ਆ ਜੀ ਇੰਡਸਟਰੀ ਉਹ ਇੰਡਸਟਰੀ ਵੀ ਤੁਹਾਡੇ ਨਾਲ ਹੀ ਆ ਜੀ ਘਰ ਕੋਸ਼ ਹੋਰ ਹੈ ਰੀਲਾਂ ਚ ਕੋਸ਼ ਹੋਰ ਹੈ ਫਲੈਟਾਂ ਚ ਕੋਸ਼ ਹੋਰ ਹੈ ਆ ਚੱਲਣ ਡਿਆ ਸਾਡੇ ਪਾਸ ਝੂਠ ਹੈ ਕਿਸੇ ਨੂੰ ਦੇਖ ਕੇ ਕੋਈ ਖੁਸ਼ ਨਹੀਂ ਹੈਗਾ ਇੱਥੇ ਤਰੱਕੀ ਨਹੀਂ ਹੈਗੀ ਸਾਲਾ ਲੋਕ ਡਰਦੇ ਨੇ ਯਾਰ ਕਿਤੇ ਮੋਰੇ ਨਾਲ ਨਿਕਲ ਜਵੇ ਕਿਸੇ ਨੇ ਘਰ ਲੈ ਲਿਆ ਕਾਰ ਲੈ ਲਈ ਇਹਦੇ ਕੋਲ ਕਿਦਾਂ ਆ ਗਈ ਜੀ ਜੈਲਸ ਫੈਕਟਰ ਬਹੁਤ ਹੈ ਸਾਡੀ ਇੰਡਸਟਰੀ 'ਚ ਕਿਤੇ ਨਾ ਕਿਤੇ ਇਹ ਚੀਜ਼ਾਂ ਸਾਨੂੰ ਪਿੱਛੇ ਲੈ ਕੇ ਜਾਂਦੀਆਂ ਨੇ ਕਈਆਂ ਨੂੰ ਸੇਕ ਵੀ ਲੱਗੂਗਾ ਇਸ ਗੱਲ ਦਾ ਕਿ ਆ ਕੀ ਬੁੱਲੀ ਜਾਂਦਾ ਐਦਾਂ ਜੀ ਉਦਾਂ ਜੀ ਅੱਗੇ ਵੀ ਮਾੜਾ ਕਹਿੰਨੇ ਹੁਣ ਫੇਰ ਕਹਿ ਲੋ ਫੇਰ ਕੀ ਹੋ ਜਾਣਾ ਹਰਕ ਨਹੀਂ ਪੈਂਦਾ ਵੀਰੇ ਜਿਹੜਾ ਬੰਦਾ ਸੱਚ ਬੋਲਦਾ ਉਹਨੇ ਸੱਚੇ ਹੀ ਬੋਲਣਾ ਹੈ ਪਹਿਲਾਂ ਵੀ ਕਿੰਨੇ ਲੋਕ ਸੱਚ ਬੋਲਦੇ ਨੇ ਬੋਲ ਕੇ ਗਏ ਨੇ ਬੋਲਦੇ ਰਹਿਣਗੇ ਮੈਂ ਐਡਾ ਕੋਈ ਵੱਡਾ ਨਹੀਂ ਹੈਗਾ ਬਹੁਤ ਦੁਨੀਆ ਪਈ ਐ ਜੀ ਸੋ ਹਮੇਸ਼ਾ ਵਧੀਆ ਕੰਟੈਂਟ ਬਣਾਇਆ ਕਰੋ ਘੈਂਟ ਕੰਟੈਂਟ ਵਧੀਆ ਕੰਟੈਂਟ ਦਾ ਮਤਲਬ ਹੈ ਖੁਦ ਕੋਰੀਓਗ੍ਰਾਫ ਕਰੋ ਖੁਦ ਚੀਜ਼ਾਂ ਨੂੰ ਨੌਲੇਜ ਵਾਲਾ ਹੋ ਗਿਆ ਮੋਟੀਵੇਸ਼ਨ ਵਾਲਾ ਹੋ ਗਿਆ ਨਾ ਕਿ ਲੱਕਾਂ ਵਾਲਾ ਹੋ ਗਿਆ ਕੈਮਰਾ ਹੀ ਪਿੱਛੇ ਤੋਂ ਸ਼ੁਰੂ ਹੁੰਦਾ ਹੈ ਪੌਡਕਾਸਟਾਂ 'ਚ ਕਹਿੰਦੇ ਆ ਜੀ ਸਾਡੇ ਨਾਲ ਉਹ ਆ ਹੋਇਆ ਉਹ ਹੋਇਆ ਤੁਹਾਡੇ ਨਾਲ ਕਿਦਾਂ ਹੋ ਗਿਆ ਵਧੀਆ ਕੁੜੀਆਂ ਜਿਹੜੀਆਂ ਇੱਥੇ ਇੰਡਸਟਰੀ ਚ ਹੈਗੀਆਂ ਨੇ ਉਹਨਾਂ ਨਾਲ ਨਹੀਂ ਕੁਝ ਹੁੰਦਾ ਜਿਹੜੀਆਂ ਮਿਹਨਤ ਕਰਦੀਆਂ ਨੇ ਮਾਪੇ ਡਰਦੇ ਨੇ ਅੱਜ ਕੱਲ ਅੱਗੇ ਮਾਪੇ ਡਰਦੇ ਸੀ ਬੰਬੇ ਭੇਜਣ ਤੋਂ ਹੁਣ ਮਾਪੇ ਡਰਦੇ ਆ ਚੰਡੀਗੜੀ ਭੇਜਣ ਤੋਂ ਨਿਆਣਿਆਂ ਨੂੰ ਐਕਚੁਅਲੀ ਇਹ ਮੁੱਦਾ ਮੈਂ ਚੱਕਣਾ ਨਹੀਂ ਸੀ ਚੱਕਿਆ ਮੈਂ ਤਾਂ ਆ ਇੱਕ ਬੱਲ ਹੈ ਮੇਰਾ ਭਰਾ ਉਹਦੀ ਭੈਣ ਬਹੁਤ ਸੋਹਣਾ ਕੰਮ ਕਰਦੀ ਐਕਟਿੰਗ ਕਰਦੀ ਆ ਉਹਨੇ ਮੇਰਾ ਵਿਚਾਰੇ ਨੇ ਮੈਨੂੰ ਪੁੱਛਿਆ ਕਹਿੰਦਾ ਵੀਰੇ ਤੁਸੀਂ ਇੰਡਸਟਰੀ ਚੋਂ ਤੇ ਕੀ ਹਾਲਾਤ ਨੇ ਕੀ ਕਰਨਾ ਚਾਹੀਦਾ ਸਾਨੂੰ ਸਾਡੀ ਭੈਣ ਦੀ ਹੈਲਪ ਹੋ ਜੂਗੀ ਮੈਂ ਕਿਹਾ ਭਰਾ ਮੇਰਾ ਆ ਆਇਆ ਚੀਜ਼ ਇੱਥੇ ਚੱਲਣ ਦੀ ਚੰਗੇ ਨੂੰ ਸਪੋਰਟ ਨਹੀਂ ਹੈਗੀ ਮਾੜਿਆਂ ਨੂੰ ਹਾਰ ਪੈਂਦੇ ਨੇ ਇੱਥੇ ਇਹ ਤੇ ਤਾਂ ਉਹ ਕੰਮ ਹੈ ਜੀ ਤਕਾਤ ਡੱਬੂ ਵਾਲੀ ਫੀਲਿੰਗ ਬੱਬੂ ਵਾਲੀ ਆ ਚੱਲਦਾ ਇੱਕ ਅੱਧੀ ਰੀਲ ਵਾਇਰਲ ਹੋ ਜਾਂਦੀ ਆ 10 10 ਬੰਦੇ ਨਾਲ ਕਿਉਂ ਯਾਰ ਰੱਬ ਨੂੰ ਜਾਨ ਦੇਣੀ ਆ ਵਧੀਆ ਕੰਟੈਂਟ ਬਣਾਉਣਾ ਕੰਮ ਕਰੋ ਜਿਮ ਜਮ ਵਾਲਾ ਕੰਟੈਂਟ ਬਣਾਓ ਮੋਟੀਵੇਸ਼ਨ ਡਾਈਟ ਵਾਲਾ ਬਣਾਓ ਐਜੂਕੇਸ਼ਨ ਵਾਲਾ ਕੰਟੈਂਟ ਬਣਾਓ ਬਹੁਤ ਚੀਜ਼ਾਂ ਨੇ ਯਾਰ ਹੈਨਾ ਬਹੁਤ ਘੈਂਟ ਚੀਜ਼ਾਂ ਨੇ ਵਧੀਆ ਚੀਜ਼ਾਂ ਤੇ ਫੋਕਸ ਕਰੋ ਨਾ ਕੀ ਲੱਕ ਹਲਾਓ ਇੱਕ ਵਾਰ ਤੁਸੀਂ ਗਾਣਾ ਸੁਣਿਓ ਫਾਕ ਇੰਡਸਟਰੀ ਪਤਾ ਲੱਗ ਜਾ ਤੁਹਾਨੂੰ ਇੱਥੇ ਨੋਟਿਸ ਸਾਰਾ ਸਾਰ ਹਰੇਕ ਬੰਦਾ ਨੋਟਿਸ ਕਰਦਾ ਇੱਥੇ ਹਰ ਬੰਦਾ ਨੋਟਿਸ ਕਰਦਾ ਕੌਣ ਕੀ ਕਰਦਾ ਹੈ ਕਹਿੰਦੇ ਕੀ ਕੱਪੜੇ ਪਾਏ ਨੇ ਕਿਹੜਾ ਕਿੱਥੇ ਜਾਂਦਾ ਹੈ ਕੀ ਖਾਂਦਾ ਹੈ ਹਰ ਬੰਦਾ ਨੋਟਿਸ ਕਰਦਾ ਬਸ ਸਿਰਫ ਮੂੰਹ ਤੇ ਤਰੱਕੀ ਨਹੀਂ ਜਰਦੇ ਤਰੱਕੀ ਤਾਂ ਜਰਦੇ ਨਹੀਂ ਮੇਰੇ ਭਰਾ ਮਜ਼ਾਕ ਸਭ ਤੋਂ ਪਹਿਲਾਂ ਬਣਾਉਣਗੇ ਕਿਸੇ ਨੇ ਮਿਹਨਤ ਕਰ ਲਈ ਨਾ ਮਿਹਨਤ ਨਹੀਂ ਕਰਨੀ ਮੇਰਾ ਭਰਾ ਮਜ਼ਾਕ ਬਣੂਗਾ ਤੇਰਾ ਤੈ ਕਰਨਾ ਉਹ ਜੋ ਦੁਨੀਆ ਫੋਲੋ ਕਰਦੀ ਹੈ ਜਿੱਦਾਂ ਵੀਊ ਆਉਂਦੇ ਨੇ ਕਿੱਦਾਂ ਕਮੈਂਟ ਆਉਂਦੇ ਨੇ ਭੈਣ ਨਾਲ ਕਿਹੜੀ ਰੀਲ ਬਣਾਉਣੀ ਆ ਤੈ ਆਪਣੀ ਟੀਮੀ ਨਾਲ ਕਿਹੜੀ ਰੀਲ ਬਣਾਉਣੀ ਆ ਕੀ ਗੰਦ ਬੋਲਣਾ ਹੈ ਕੀ ਗੰਦ ਦਿਖਾਉਣਾ ਹੈ ਦੈਟਸ ਇਟ ਇੱਥੇ ਸਰਵਾਈਵ ਕਿੱਦਾਂ ਕਰਨਾ ਹੈ ਉਹ ਤਾਂ ਸਾਰਿਆਂ ਨੂੰ ਪਤਾ ਹੀ ਆ ਫਿਰ ਧੋਖੇ ਵਿੱਚ ਰੱਖੇ ਤੈਨੂੰ ਸਾਰੀ ਇੰਡਸਟਰੀ ਆਉਣ ਨਹੀਂ ਉਹ ਦਿੰਦੀ ਕਦੇ ਵਾਰੀ ਇੰਡਸਟਰੀ ਲੱਭ ਦੀਆ ਕੁੜੀ ਜੋ ਕੁਵਾਰੀ ਇੰਡਸਟਰੀ ਡਾਊਨ ਫਾਲ ਦੇ ਉੱਤੇ ਮਾਰਦੀ ਆ ਤਾੜੀ ਇੰਡਸਟਰੀ ਸਾਰੀ ਇੰਡਸਟਰੀ ਦੇ ਨਹੀਂ ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ ਮੈਂ ਸਿਰਫ ਯਾਰ ਸੱਚ ਦੱਸਣ ਦੀ ਕੋਸ਼ਿਸ਼ ਕਰ ਰਿਹਾ ਤੁਹਾਨੂੰ ਜੋ ਹੈ ਸੇਫ ਰਹੋ ਬੱਸ ਮੈਂ ਤਾਂ ਇਹੀ ਕਹਿੰਨਾ ਜੀ ਇੱਥੇ ਤੁਹਾਡੇ ਆਪਣੇ ਭਰਾ ਤੁਹਾਡੇ ਨਾਲ ਰਹਿ ਕੇ ਖਾ ਕੇ ਪੀ ਕੇ ਤੁਹਾਡਾ ਨੰਬਰ ਲਵਾ ਦਿੰਨੇ ਇੰਡਸਟਰੀ ਦੇ ਵਿੱਚ ਐਦਾਂ ਤਾਨੂੰ ਜਾਣ ਜਾਣ ਕਹਿਣ ਵਾਲੀ ਤੁਹਾਡਾ ਕੰਮ ਪਹਿਲਾਂ ਪਹਿਲਾਂ ਮੈਂ ਵੀ بڑے ਬੰਦਿਆਂ ਨਾਲ 10 20 50 ਬੰਦੇ ਜਾਨਾ ਸੀ ਇਕੱਠਿਆਂ ਨਹੀਂ ਕਰਨਾ ਹੁਣ ਥੋੜੇ ਟਾਈਮ ਤੋਂ ਅਕਲ ਜੀ ਆ ਗਈ ਮੈਨੂੰ ਸੋਚ 'ਚ ਬਹੁਤ ਫਰਕ ਆ ਗਿਆ ਮੇਰੇ ਕਾਮ ਜਿਆ ਹੋ ਗਿਆ ਲਾਈਫ 'ਚ ਵਧੀਆ ਲੱਗਦਾ ਇਦਾਂ ਸਿਰਫ ਤੁਹਾਡੇ ਨਾਲ ਗੱਲਾਂ ਕਰਾਂ ਥੈਟਸ ਇਟ ਤੁਹਾਨੂੰ ਫੀਲਿੰਗ ਦੱਸਾਂ ਆਪਣੀ ਤੁਸੀਂ ਆਪਣੀ ਫੀਲਿੰਗ ਦੱਸੋ ਜੇ ਕੋਈ ਡਿਪਰੈਸ਼ਨ ਚ ਆ ਜਾਂ ਕਿਸੇ ਨੂੰ ਕੋਈ ਜ਼ਰੂਰਤ ਆ ਹੈਲਪ ਕਰਨੀ ਕਿਸੇ ਦੀ ਤਾਂ ਮੈਨੂੰ ਦੱਸੋ ਜਿੰਨੇ ਕੁ ਹੋ ਸਕੇ ਮੈਂ ਕਰੂੰਗਾ ਜਿੱਥੇ ਵੀ ਹੋ ਸਕੇ ਬਸ ਇੰਨਾ ਕੀ ਕਰ ਸਕਦਾ ਕਿਉਂਕਿ ਜਾਣਾ ਤਾਂ ਸਭ ਨੇ ਆ ਇੱਕ ਦਿਨ ਹਰ ਬੰਦੇ ਨੇ ਚਲੇ ਜਾਣਾ ਇਥੋਂ ਨਾ ਇਹ ਪਰਮਾਨੈਂਟ ਹੈ ਨਾ ਮੈਂ ਪਰਮਾਨੈਂਟ ਨਾ Instagram ਜਾਂ ਪਰਮਾਨੈਂਟ ਹੈ ਹਰ ਇੱਕ ਦਾ ਨੰਬਰ ਲੱਗਣਾ ਹੈ ਉਹ ਗੱਲ ਲੱਗ ਗਈ ਕਿ ਤੁਸੀਂ ਕਰਕੇ ਕੀ ਜਾਣਦੇ ਹੋ ਸਾਡਾ ਤਾਂ ਉਹ ਹਸਾਬ ਕਿਤਾਬ ਆ ਅਸੀਂ ਸਾਰਾ ਸਾਲ ਭਾ ਮਨਾ ਕਰੀਏ ਸਾਰੀ ਉਮਰ ਭਾਵੇਂ ਕੁਝ ਨਾ ਕਰੀਏ ਪਰ ਜਾਨ ਲੱਗੇ ਇੱਕ ਬੰਦੇ ਦੀ ਜਾਨ ਬਚਾ ਗਏ ਨਾ ਉਹੀ ਬਹੁਤ ਹੈ ਇਹ ਸੋਚ ਹੈ ਪਰ ਮੈਂ ਸਾਰੀ ਜ਼ਿੰਦਗੀ ਕੁਝ ਨਾ ਕਰੀਏ ਆਪਾਂ ਔਰ ਮਾਰਨ ਤੋਂ ਪਹਿਲਾਂ ਇੱਕ ਬੰਦੇ ਦੀ ਵੀ ਜਾਨ ਬਚਾ ਗਿਆ ਨਾ ਉਹ ਬਹੁਤ ਹੈ ਬੰਦੇ 'ਚ ਮੋਟੀਵੇਟ ਰਹਾ ਕਰੋ ਖੁਸ਼ ਰਹਾ ਕਰੋ ਜੀ ਕੰਟੈਂਟ ਵਧੀਆ ਬਣਾਇਆ ਕਰੋ ਤੇ ਦੇਖਿਆ ਵੀ ਵਧੀਆ ਕਰੋ ਮੇਰੇ ਭਰਾ ਤੁਸੀਂ ਵਧੀਆ ਦੇਖਦੇ ਨਹੀਂ ਤਾਂ ਵਧੀਆ ਫਿਰ ਕਿੱਥੋਂ ਲੋਕ ਬਣਾਣਗੇ ਆ ਜੋ ਗੱਲਾਂ ਕਰਦੇ ਆ ਥੋੜੀਆਂ ਜਿਹੀਆਂ ਨਾਈਸ ਥਿੰਕਿੰਗ ਸਰ ਥੈਂਕ ਯੂ ਜੀ ਥੈਂਕ ਯੂ ਮੇਰਾ ਵੀਰ ਥੈਂਕ ਯੂ ਜੀ ਬਹੁਤ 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 ਕੁਝ ਆਉਣ ਵਾਲਾ ਨਵਾਂ ਫਿਲਮਾਂ ਬਾਰੇ ਅਨਾਉਂਸ ਕਰੂੰਗਾ ਮੈਂ ਆਪਣੀਆਂ ਆਪਣੇ ਹੋਰ ਚੀਜ਼ਾਂ ਬਾਰੇ ਕਰਾਂਗੇ ਉਹ ਫਿਰ ਲਾਈਵ ਹੋਵਾਂਗੇ ਦੱਸਾਂਗੇ ਫਿਰ ਲਵਪਰਾ ਮੇਰੀ ਜਿਹੜੀਆਂ ਚੰਗੀਆਂ ਕੁੜੀਆਂ ਨੇ ਉਹਨਾਂ ਨਾਲ ਕਦੇ ਗਲਤ ਨਹੀਂ ਹੁੰਦਾ ਹੁੰਦਾ ਜਿਹੜੇ ਚੰਗੇ ਮੁੰਡੇ ਨੇ ਉਹਨਾਂ ਦਾ ਫੋਕਸ ਮਾਈਂਡ ਸਿਰਫ ਇੱਕ ਗੋਲ ਤੇ ਹੁੰਦਾ ਜਿਹੜਾ ਉਹਨਾਂ ਨੇ ਦਿਮਾਗ 'ਚ ਧਾਰਿਆ ਹੁੰਦਾ ਦੈਟਸ ਇਟ ਹੋਰ ਕੁਝ ਨਹੀਂ ਹੁੰਦਾ ਬੰਦੇ ਕੋਲ ਫੋਕਸ ਕਲੀਅਰ ਰਹਿਣਾ ਚਾਹੀਦਾ ਗੋਲ ਕਲੀਅਰ ਰਹਿਣਾ ਚਾਹੀਦਾ ਚਾਹੇ ਅੱਜ ਮਿਲ ਜੇ ਚਾਹੇ 10 ਸਾਲ ਬਾਅਦ ਮਿਲ ਜੇ ਪਰ ਮਿਲਦਾ ਜਰੂਰ ਹੈ ਜਦੋਂ ਤੁਸੀਂ ਹਾਰਡ ਵਰਕ ਕਰਦੇ ਹੋ ਦਿਲੋਂ ਲਾਇਲ ਲਾਇਲ ਰਹਿ ਕੇ ਕਰਦੇ ਹੋ ਤੁਸੀਂ ਤਾਂ ਯਾਰ ਪ੍ਰਮੋਟ ਹੀ ਹੋਰ ਕੋਸ਼ਿਸ਼ ਕਰੀ ਜਾਂਦੇ ਮੇਰਾ ਵੀ ਜਦੋਂ ਮੈਂ ਦੇਖਦਾ ਨਾ ਮੜੀ ਜੀ ਖੋਲ ਕੇ ਨੈਟ ਇੰਸਟਾਗ੍ਰam ਕੀ ਹੋ ਗਿਆ ਯਾਰ ਲੋਕਾਂ ਦੀ ਥਿੰਕਿੰਗ ਨੂੰ ਪਾਗਲ ਹੋ ਗਾ ਤੁਸੀਂ ਯਾਰ ਸਾਰੇ ਜਾਣੇ ਕਿੱਥੇ ਚਲ ਗਏ ਮਾਈਂਡ ਤੁਹਾਡੇ ਸਾਠਾ ਪੰਜਾਹ ਰੀਲਾਂ ਤੇ ਲਹਤਾ ਕਿਉਂ ਨਹੀਂ ਸਾਡੇ ਪੰਜਾਬ ਚੋਂ ਵਧੀਆ ਆਰਟਿਸਟ ਨਿਕਲਦੇ ਪਲੇਅਰ ਨਿਕਲਦੇ ਕਿਉਂ ਨਹੀਂ ਸਾਡੇ ਪੰਜਾਬ ਚੋਂ 올림픽 ਚ ਜਾਂਦੇ ਲੋਕ ਕਿਉਂ ਨਹੀਂ ਇੰਨੇ ਲੋਕ ਮਿਹਨਤ ਕਰਦੇ ਯਾਰ ਕੀ ਹੋ ਗਿਆ ਯਾਰ ਸੋਚ ਨੂੰ ਬਸ ਇਹ ਦਮ ਇੱਕ ਦਮ ਐਵੇਂ ਨਹੀਂ ਖੜਾ ਹੋਇਆ ਕਿ ਜਿਹੜਾ ਮੈਂ ਤੁਹਾਨੂੰ ਸਮਝਾ ਸਕਾਂ ਇਹ ਤਾਂ ਮੇਰੇ ਦਿਲ ਦੀ ਗੱਲ ਸੀਗੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ ਕਿਉਂਕਿ ਤੁਹਾਡੇ ਨਾਲ ਹੀ ਕਰਨੀ ਆ ਹੋਰ ਯਾਰ ਕਿਹਨਾਂ ਕਰ ਸਕਦਾ ਸਿੰਘਾ ਬੋਲਦਾ ਇੱਕ ਸਾਲਾ ਤੁਸੀਂ ਯਾਰ ਮੈਨੂੰ ਸਮਝ ਨਹੀਂ ਆਉਂਦੀ ਯਾਰ ਜਿੰਨਾ ਮਰਜੀ ਤੁਸੀਂ ਚੰਗਾ ਕਰ ਲਓ ਜਾਂ ਚੰਗਾ ਬੋਲ ਲਓ ਜਾਂ ਚੰਗਾ ਕਰ ਲਓ ਸਸਾ ਲੋਕ ਯਾਰ ਮਾੜਾ ਕਹਿਣ ਵਾਲੇ ਬਹੁਤ ਹੀ ਦੁਨੀਆਦਾਰ ਯਾਰ ਹਟ ਨਹੀਂ ਕਦੇ ਨਹੀਂ ਹਟ ਸਕਦੇ ਯਾਰ ਚਲੋ ਮੇਰੇ ਵੀਰ ਨਜ਼ਾਰੇ ਲਓ ਯਾਰ ਬਸ ਆਪਣੇ ਮਾਂ ਪਿਓ ਦਾ ਨਾਮ ਰੌਸ਼ਨ ਕਰ ਦੋ ਇੰਨੇ ਹੀ ਬਹੁਤ ਆ ਮੇਰਾ ਵੀ ਜ਼ਿੰਦਗੀ ਚ ਆਇਓ ਪਤਾ ਲੱਗੇ ਤੁਹਾਡਾ ਸਿੰਘੇ ਦਾ ਜਿੱਦਾਂ ਤੁਹਾਨੂੰ ਪਤਾ ਹੀ ਆ ਹਲੇ ਤਾਂ ਬਹੁਤ ਕੁਝ ਕਰਨਾ ਸਿੰਘੇ ਨੇ ਦੇਖੀ ਚਲੋ ਕੀ ਬਣਦਾ ਬਾਬਾ ਸੋਖ ਰੱਖੇ ਖੁਸ਼ ਖੁਸ਼ ਪੋਜ਼ਿਟਿਵਿਟੀ ਬਾਈ ਮੈਂ ਤੇ ਮੇਰਾ ਦੋਸਤ ਬਹੁਤ ਵਧੀਆ ਗਾਉਣੇ ਆ ਸਾਨੂੰ ਆਰਟਿਸਟ ਬਣਾਇਆ ਇਸਪੋਰਟ ਕਰ ਤੋ ਜਰੂਰ ਜਰੂਰ ਮੇਰਾ ਵੀਰ ਯਾਰ ਵਧੀਆ ਗਾਉਨੇਓ ਤਾਂ ਲੱਗੇ ਰਹੋ ਖਿੱਚੀ ਜਾਉ ਕੰਮ ਜਿੱਥੇ ਲੋਕ ਇੰਨੀਆਂ ਚੀਜ਼ਾਂ ਮਾੜੀਆਂ ਪ੍ਰਮੋਟ ਕਰਦੇ ਨੇ ਚੰਗੀਆਂ ਵੀ ਕਰਦੇ ਨੇ ਯਾਰ ਮਿਹਨਤ ਜਦੋਂ ਤੁਸੀਂ ਕਰਦੇ ਹੋ ਨਾ ਤੁਹਾਡਾ ਨੰਬਰ ਲੱਗਦਾ ਹੀ ਹੈ ਲਾਈਨ 'ਚ ਲੱਗੇ ਰਹੋ ਜਦੋਂ ਮੈਂ ਲਾਈਨ 'ਚ ਲੱਗਾ ਮਿਹਨਤ ਕਰਦਾ ਮੈਂ ਲੱਗਾ ਹੀ ਆ ਜੀ ਤਾਂ ਤਾਂ ਬਹੁਤ ਕੁਸ਼ ਕਰਨਾ ਜ਼ਿੰਦਗੀ 'ਚ ਖਾਪ ਵੀ ਵੱਡੇ ਨੇ ਆਹ ਉਸਨਾਂ 4 ਸੌਂਗ ਸਾਰੇ ਹੁਣ ਗਾਣੇ ਤੇ ਗਾਣੇ ਕੋਸ਼ਿਸ਼ ਕਰੂੰਗਾ ਮੈਂ ਗਾਣੇ ਮਤਲਬ ਗੈਪ ਨਾ ਪਵੇ ਬਹੁਤਾ ਗਾਣੇ ਤੇ ਗਾਣੇ ਕਰੀ ਜਾਵਾਂਗੇ ਆਪਾਂ ਬਾਬਿਓ ਉਸਤਾਦ ਮੇਰੇ ਮੈਸੇਜ ਦਾ ਰਿਪਲਾਈ ਦੇ ਦਿਓ ਪੀਬੀ 29 ਵਾਲਾ ਲਓ ਜੀ ਦੇਤਾ ਮੇਰਾ ਭਰਾ ਸਕਰੀਨ ਸ਼ਾਟ ਮਾਰ ਕੇ ਰੱਖ ਲਈ ਮਾਰੇ ਕਮੈਂਟਾਂ ਦਾ ਮੈਂ ਜਵਾਬ ਨਹੀਂ ਦੇਣਾ। ਮੈਨੂੰ ਪਤਾ ਇਹੀ ਚਾਉਂਦੇ ਆ ਤੁਸੀਂ ਕਿ ਅਸੀਂ ਮਾਰਾ ਕਮੈਂਟ ਕਰਾਂਗੇ, ਸਿੰਗਾ ਜਵਾਬ ਦਊਗਾ। ਅਸੀਂ ਸਕਰੀਨ ਰਿਕਾਰਡਿੰਗ ਕਰਕੇ ਪਾਵਾਂਗੇ। ਫਿਰ ਥੱਲੇ ਕਮੈਂਟ ਆਉਣਗੇ ਜੀ ਸਿੰਗਾ ਜੀ ਸਿੰਗਾ ਓ ਜੀ। ਉਹ ਜਿੱਡਾ ਮਰਜ਼ੀ ਬਦਨਾਮ ਕਰ ਲੋ ਸਿੰਗਾ ਬਦਨਾਮ ਨਹੀਂ ਹੋਣਾ। ਕਿਉਂਕਿ ਮੈਂ ਪੋਜ਼ਿਟਿਵਿਟੀ 'ਚ ਰਹਿਣ ਵਾਲਾ ਬੰਦਾ, ਨੈਗੇਟਿਵਿਟੀ 'ਚ ਨਹੀਂ ਜਾਣ ਵਾਲਾ। ਕਹਿ ਲੋ ਜਿੰਨਾ ਮਰਜੀ ਕਹਿ ਲੋ ਮਾੜਾ ਕੋਈ ਚੱਕਰ ਨਹੀਂ ਮੇਰਾ ਭਰਾ ਟੈਨਸ਼ਨ ਨਾ ਲਓ ਤਾਜੀ ਟੈਨਸ਼ਨ ਤਾਂ ਲੈਂਦਾ ਨਹੀਂ ਜੱਟਾ ਸੋਹਣੀਏ ਬਾਈ ਐਟੀਟਿਊਡ ਗਾਣਾ ਕਦੋਂ ਐਟੀਟਿਊਡ ਦਾ ਗਾਣਾ ਹੀ ਨਹੀਂ ਹੈਗਾ ਡਾਰਲਿੰਗ ਕੋਈ ਹਾਂਜੀ ਤੂੰ ਕਿੰਨਾ ਬਣਾ ਜ਼ਰੂਰ ਦਊਂਗਾ ਕਿਉਂਕਿ ਜੱਟ 'ਚ ਹੈਗਾ ਵੀ ਐਟੀਟਿਊਡ ਆਈ ਲਵ ਯੂ ਭਾਜੀ ਲਵ ਯੂ ਟੂ ਡਾਰਲਿੰਗ ਸਿੰਘਾ ਬੋਲਦਾ ਵੀਰੇ ਚੱਕ ਦੋ ਕੰਮ ਨੂੰ ਫਰਕ Song ਦੀ ਵੀਡੀਓ ਕਢਾਲ ਦੋ ਸਿੰਦਰਸ ਗੇਂ ਕਿਵੇਂ ਹੋ ਉਸਤਾਦ ਜੀ ਥੈਂਕਸ ਪ੍ਰੋਬਸਸ ਮਾਸ ਮੇਰਾ ਭਰਾ ਵਧੀਆ ਚੀਜ਼ਾਂ ਨੂੰ ਸਪੋਰਟ ਕਰੋ ਵਧੀਆ ਚੀਜ਼ਾਂ ਤੇ ਫੋਕਸ ਕਰੋ ਤੇ ਕੋਸ਼ਿਸ਼ ਕਰਿਆ ਕਰੋ ਜਦੋਂ ਤੁਸੀਂ ਜੇ ਕੋਈ ਵਧੀਆ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ ਤਾਂ ਉਹਨੂੰ ਸਪੋਰਟ ਕਰਿਆ ਕਰੋ ਕਿਉਂਕਿ ਇੰਨੇ ਕੁ ਫੀਕ ਚੈਨਲ ਬਣਿਓ ਨੇ ਫੀਕ ਪੇਜ ਬਣਿਓ ਨੇ ਸਿਰਫ ਨੈਗੇਟਿਵਿਟੀ ਲਈ ਬਣੇ ਹੋ ਨੇ। ਦੈਟਸ ਉਹਨਾਂ ਨੂੰ ਹੋਰ ਕੁਝ ਨਹੀਂ ਲੈਣਾ ਦੇਣਾ ਕਿਸੇ ਨਾਲ। ਚਾਹੇ ਮੈਂ ਇੱਥੇ ਜੋ ਮਰਜ਼ੀ 100 ਗੱਲਾਂ ਚੰਗੀਆਂ ਕਰਕੇ ਚੱਲ ਜਾਵਾਂ। ਉਹਨਾਂ ਨੇ ਕੀ ਕਰਨਾ ਇੱਕ ਮਾੜੀ ਜੀ ਮਾੜੀ ਜੀ ਕੋਈ ਗਲਤ ਗੱਲ ਜਾਂ ਕੋਈ ਵੀ ਕ੍ਰਾਪ ਕਰਕੇ ਗੱਲ ਪਾਉਣੀ ਹੈ ਵੀ ਸਾਡੇ ਪੇਜ ਤੇ ਆ ਹੋ ਗਿਆ ਜੀ, ਉਹ ਹੋ ਗਿਆ ਜੀ, ਸਿੰਘਾ ਆ ਜੀ, ਸਿੰਘਾ ਉਹ ਜੀ ਜਾਂ ਹੋਰ ਵੀ ਬਹੁਤ ਲੋਕ ਨੇ ਜਿਨ੍ਹਾਂ ਬਾਰੇ ਬੋਲਦੇ ਨੇ। ਬਸ ਆਹੀ ਚੀਜ਼ ਆ ਮੇਰਾ ਵੀ। ਬਸ ਠੀਕ ਹੈ ਨਿਆਰੇ ਲੋ ਯਾਰ ਤੁਹਾਡਾ ਕੰਮ ਹੈ ਮੇਰਾ ਭਰਾ। ਸਾਡਾ ਆਪਣਾ ਕੰਮ ਹੈ ਸਾਡੀ ਆਪਣੀ ਸੋਚ ਹੈ ਸਾਡੇ ਆਪਣੇ ਗੋਲਸ ਨੇ ਤੁਹਾਡੇ ਗੋਲ ਇਹ ਹੋਣੇ ਨੇ ਪੇਜਾਂ ਦੇ ਵਿਊ ਲਾਈਕ ਜਿੱਦਾਂ ਸਾਰਾ ਇੰਸਟਾਗ੍ਰam ਬੰਦ ਹੋ ਗਿਆ ਉਦੋਂ ਕੀ ਕਰੋਗੇ ਇਹ ਦੱਸੋ ਮੈਨੂੰ ਜਿੱਦਾਂ ਟਿਕਟੌਕ ਬੰਦ ਹੋਇਆ ਸੀ ਕਾ ਕਾਤੋਂ ਮੈਨੂੰ ਨਾ ਸਾਰਾ ਕੁਝ ਆ ਨਾ ਜਦ ਖਤਮ ਹੀ ਹੋ ਜਾਣਾ ਸਾਰਾ ਕੁਝ ਫੇ ਮੇਰਾ ਭਰਾ ਫਿਰ ਝੂਠ ਦੇ ਬੁਨਿਆਦ ਤੇ ਦੁਨੀਆ ਕਾਇਮ ਰੱਖਣ ਦੀ ਕੀ ਲੋੜ ਐ ਜਦ ਸਾਰਾ ਕੁਝ ਖਤਮ ਹੋ ਜਾਣਾ ਐ ਫਿਰ ਝੂਠ ਦੀ ਬੁਨਿਆਦ ਕਿਉਂ ਬਣਾਉਣੀ ਐ ਤੁਸੀਂ ਵੀ ਜਾਂ ਪੂਜਾਂ ਮਤਲਬ ਠੀਕ ਐ ਹਨਾ ਹੈਲੀਕਾਪਟਰ ਵਾਲਾ ਹੈਲੀਕਾਪਟਰ ਨਹੀਂ ਹੈਗਾ ਮੇਰੇ ਕੋਲ ਭਰਾ ਆ ਗਿਆ ਮੇਰਾ ਬਾਈ ਸੰਗਾ ਹੈਲਿੰਗ ਪਤਾ ਨਹੀਂ ਯਾਰ ਹੈਲੀਕਾਪਟਰ ਨਹੀਂ ਹੈਗਾ ਮੇਰੇ ਕੋਲ ਹੈਲੀਕਾਪਟਰ ਪਤਾ ਨਹੀਂ ਕੀ ਲਿਖਿਆ ਐ ਨਾ ਨਾਮ ਇਤੋਂ ਜਹਾਜ਼ ਐ ਭਰਾਵਾ ਨਾਮ ਮੇਰੇ ਤੋਂ ਹੈਲੀਕਾਪਟਰ ਐ ਰੌਕਟ ਮੇ ਰੌਕਟ ਚਲੋ ਸੋ ਖਿੱਚ ਕੇ ਆਈ ਐਮ ਪ੍ਰਾਊਡ ਆਫ ਯੂ ਲਿਸਨਿੰਗ ਯੂਰ ਸੌਂਗ ਹੌਲੋ ਕੀ ਕਹਿੰਦੇ ਮਰ ਕੇ ਨਹੀਂ ਨਾਲ ਕੁਝ ਜਾਂਦਾ ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ ਹਉ ਲੋਕੀ ਕਹਿੰਦੇ ਮਰ ਕੇ ਨੀ ਨਾਲ ਕੁਝ ਜਾਂਦਾ ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ ਉਹ ਲੱਗਦਾ ਪਿਆਰ ਮੇਰਾ ਜਾਊਗਾ ਮੈਂ ਨਾ ਸੋਚਦਾ ਭਾਂ ਕਿ ਮੈਂ ਹਫਤੇ ਚ ਇਕਦੀ ਵਾਰ ਲਾਈਵ ਹੋ ਕੇ ਨਾ ਤੁਹਾਨੂੰ ਗਾਣੇ-ਗੋਣੇ ਸੁਣਾ ਦਿਆ ਕਰਾਂ ਮੈਨੂੰ ਬਹੁਤ ਵਾਰੀ ਕਹਿੰਦੇ ਨੇ ਮੇਰ ਤੋਂ ਯਾਰ ਮਤਲਬ ਮੈਂ ਜਦੋਂ ਬੋਲਦਾ ਭਾਵਨਾਵਾਂ ਨਿਕਲਿਆ ਆਉਂਦੀਆਂ ਨੇ ਫਿਰ ਕੰਮ ਗਲਤ ਹੋ ਜਾਂਦਾ ਸੋਲੋ ਚਲੋ ਜੀ ਚਲੋ ਜੀ ਬਾਈ ਜੀ ਸਹੀ ਗੱਲ ਆ bro ਤੇ ਵੀ ਸਿੰਗਲ ਕੁੜੀ ਕਰ ਦੋ ਬਾਈ ਯਾਰ ਬਾਪੂ ਦਾ ਪਿਆਰ ਸਾਡਾ ਹੋ ਬਾਪੂ ਦਾ ਪਿਆਰ ਸਾਡਾ ਸੋਹਣੀ ਕੁੜੀਆਂ ਨੂੰ ਮੂਹ ਨਹੀਂ ਬੋਤਾ ਲਈਦਾ ਤੂੰ ਤਾਂ ਮਾਂ ਦੇ ਕੋਲੋਂ ਨੇਦੀ ਸੰਗਦੀ ਅਸੀਂ ਇਕੱਠੇ ਬਹਿ ਕੇ ਮੁਰਗਾ ਬਣਾਈਦਾ ਹੋ ਬਾਪੂ ਦਾ ਪਿਆਰ ਸਾਡਾ ਸੋਹਣੀ ਕੁੜੀਆਂ ਨੂੰ ਮੂਹ ਨਹੀਂ ਬੋਤਾ ਲਈਦਾ ਸੋ ਆਗੇ ਫੋਕ ਇੰਡਸਟਰੀ ਕਰੋ ਸਪੋਰਟ ਸਪੋਟੀਫਾਈ ਤੇ ਤੇ ਨਵੇਂ ਕੰਟੈਂਟ ਤੇ ਨਵੇਂ ਗਾਣੇ ਆਪਾਂ ਕਰਦੇ ਰਵਾਂਗੇ ਮਿਲਦੇ ਰ੍ਹਾਂਗੇ ਕੋਸ਼ਿਸ਼ ਕਰੂੰਗਾ ਟਾਈਮ ਟੂ ਟਾਈਮ ਲਾਈਵ ਹੋਣ ਦੀ ਕਿਉਂਕਿ ਮੈਨੂੰ ਲੱਗਦਾ ਯਾਰ ਲਾਈਵ ਹੋ ਕੇ ਨਾ ਤੁਹਾਡਾ ਹਿਸਾਬ ਦਾ ਵਜਾ ਪਤਾ ਲੱਗ ਜਾਂਦਾ ਇਨ ਆਰ ਯੂ ਕਮਿੰਗ ਟੂ ਇਟਲੀ ਪਤਾ ਨਹੀਂ ਯਾਰਮ ਆਈ ਡੋਨਟ نو ਪਤਾ ਨਹੀਂ ਕਦ ਆ ਰਹੇ ਆ ਮਾਲਪੁਰ ਵਾਲੀ ਉਸੰਗਾ ਤੇਰਾ ਫੈਨ ਆ ਬਿਲਕੁਲ ਜੀ ਬਿਲਕੁਲ ਸਿੰਗਾ ਤੁਹਾਡਾ ਸਾਰਿਆਂ ਦਾ ਫੈਨ ਆ ਜੀ ਬਸ ਪਰ ਜਿਹੜੇ ਪੋਜ਼ਿਟਿਵ ਨੇ ਚੰਗੇ ਨੇ ਆਪਣੇ ਮਾਪਿਓ ਦੀ ਰਿਸਪੈਕਟ ਕਰਦੇ ਨੇ ਠੀਕ ਆ ਜੀ ਸੋ ਚੜ੍ਹਦੀ ਕਲਾ ਚ ਰਹੋ ਖੁਸ਼ ਰਹੋ ਆਵਾਜ਼ ਰਹੋ ਲਵ ਯੂ ਤੁਹਾਨੂੰ ਸਾਰਿਆਂ ਨੂੰ ਮਿਲਦੇ ਆ ਜੀ ਜਲਦੀ ਯਾਰ ਬੰਦ ਕਿੱਥੋਂ ਹੁੰਦਾ ਆਹ ਹੋ ਗਿਆ ਜੀ ਹੋ ਗਿਆ ਥੈਂਕ ਯੂ ਜੀ ਥੈਂਕ ਯੂ ਸਾਰਿਆਂ ਦਾ